ਬੜੇ ਮਾਣ ਦੀ ਗੱਲ ਹੈ ਸਾਡੇ ਲਈ, ਕਿਉਂਕਿ ਸਾਡੀਆਂ ਲਾਡਲੀਆਂ ਫੌਜਾਂ ਵੱਲੋਂ ਜੋ ਮਹੱਲਾ ਹਰ ਸਾਲ ਪਿਛਲੇ ਪੰਜ ਸਾਲ ਤੋਂ ਇੱਥੇ ਇੰਦਰਪਾਲ ਸਿੰਘ ਨੇ ਦੱਸਿਆ ਹੈ।
ਕਿ ਅਸੀਂ ਇਸ ਮਹੱਲੇ ਦੇ ਲਈ ਵੱਧ ਤੋਂ ਵੱਧ ਤਨੋ ਮਨੋ ਧਨ ਇਹਨਾਂ ਤਰੀਕੇ।
ਵਾਹਿਗੁਰੂ ਵਾਹਿਗੁਰੂ। ਕੀ ਫਤਿਹ। ਜੋ ਸੱਤ ਦਸੰਬਰ ਨੂੰ ਮੁਹੱਲਾ ਨਿਹੰਗ ਸਿੰਘਾਂ ਕੱਢਿਆ ਜਾ ਰਿਹਾ ਹੈ ਨਿਹੰਗ ਸਿੰਘਾਂ ਵੱਲੋਂ, ਸਮੂਹ ਜਲੰਧਰ ਸ਼ਹਿਰ ਦੀਆਂ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਆਪਾਂ ਸੱਤ ਦਸੰਬਰ ਨੂੰ ਮੁਹੱਲਾ ਨਿਹੰਗ ਸਿੰਘਾਂ ਵਿੱਚ ਸ਼ਾਮਲ ਹੋਈਏ, ਪਰਿਵਾਰਾਂ ਸਮੇਤ ਬੱਚਿਆਂ ਨੂੰ ਨਾਲ ਲੈ ਕੇ ਸ਼ਾਮਲ ਹੋਈਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਸਤਿਗੁਰੂ ਮਹਾਰਾਜ ਦੇ ਤਿੰਨ ਸੌ ਪੰਜਾਹ ਸਾਲ ਸ਼ਹੀਦੀ ਸਮਾਗਮ ਦੇ ਸੰਬੰਧ ਵਿੱਚ ਜੋ ਛੇਵਾਂ ਮਹੱਲਾ ਨਿਹੰਗ ਸਿੰਘ ਘੋੜ ਦੌੜਾ ਅਤੇ ਗੱਤਕਾ ਮੁਕਾਬਲੇ ਤੇ ਅੰਮ੍ਰਿਤ ਸੰਚਾਰ ਕੀਰਤਨ ਦਰਬਾਰ ਕਰਾ ਰਹੀਆਂ ਹਨ, ਬੜੀ ਸੱਚੀ ਗੱਲ ਜਿਹੜੀ ਚੜ੍ਹਦੀ ਕਲਾ ਦੀ ਗੱਲ ਹੈ। ਕੋਈ ਜਿਹੜਾ ਇਹਨਾਂ ਨੇ ਮਾਰਚ ਕੱਢਣਾ ਜਾਂ ਉੱਥੇ ਗੱਤਕੇ ਮੁਕਾਬਲੇ ਕਰਾਉਣੇ ਆ ਜਾਂ ਘੋੜ ਦੌੜਾਂ ਕਰਾਉਣੀਆਂ ਹਨ, ਜਿਹੜੀ ਅੱਜ ਦੀ ਪੀੜ੍ਹੀ ਨੇ ਦੇਖਿਆ ਨਹੀਂ। ਮੇਰੇ ਖਿਆਲ ਜਿਹੜੇ ਯੰਗੈਸਟ ਹੈਗੇ ਉਹਨੇ ਸੱਠ ਪਰਸੈਂਟ ਬੰਦਿਆਂ ਨੂੰ ਨਹੀਂ ਪਤਾ ਹੋਣਾ ਵੀ ਇਹ ਕਿੱਦਾਂ ਪਹਿਲੇ ਜਿਹੜੀ ਗੁਰੂ ਦੇ ਛੇਵੇਂ ਪਾਤਸ਼ਾਹ ਨੇ ਫੌਜ ਤਿਆਰ ਕੀਤੀ ਸੀ ਤੇ ਕਿੱਦਾਂ ਉਹ ਜਿੱਤਦੇ ਰਹੇ ਤੇ ਉਹ ਸਿੰਘ ਕਿੱਦਾਂ ਦੇ ਸੀਗੇ ਤੇ ਉਹ ਘੋੜੇ ਤੇ ਸਵਾਰ ਕੇ ਘੋੜੇ ਤੇ ਜਿੱਦਾਂ ਕਿੱਦਾਂ ਜੰਗਾਂ ਕਰਦੇ ਸਨ। ਇਸ ਤਰ੍ਹਾਂ ਦਸਵੇਂ ਪਾਤਸ਼ਾਹ, ਉਸ ਤੋਂ ਬਾਅਦ ਬੰਦਾ ਬਹਾਦਰ ਨਾਲ ਜਿੱਦਾਂ ਇਹ ਫੌਜਾਂ ਰਹੀਆਂ ਹਨ, ਉਸ ਬੱਚੇ ਨੂੰ ਇਸ ਇਤਿਹਾਸ ਦਾ ਨਹੀਂ ਪਤਾ ਤੇ ਆਪਣਾ ਫਰਜ਼ ਬਣਦਾ ਵੀ ਆਪਣੇ ਯੰਗੈਸਟ ਨੂੰ ਤੇ ਬੱਚਿਆਂ ਨੂੰ ਨਾਲ ਲਿਜਾ ਕੇ ਦਿਖਾਈਏ ਵੀ ਸੱਚੇ ਪਾਤਸ਼ਾਹ ਨੇ ਇਹ ਸਾਡੇ ਘੋੜਸਵਾਰ ਸੀਗੇ, ਇਹ ਸਾਡੇ ਫੌਜਾਂ ਸੀ ਜਿਨ੍ਹਾਂ ਨੇ ਚਾਰ ਜੰਗਾਂ ਜਿੱਤੀਆਂ, ਛੇ ਜੰਗਾਂ ਜਿੱਤੀਆਂ ਔਰ ਸਾਰੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਹੱਲਾ ਸਿੰਘਾਂ ਜੋ ਸੱਤ ਦਸੰਬਰ ਨੂੰ ਕੱਢਿਆ ਜਾ ਰਿਹਾ ਹੈ ਨਿਹੰਗ ਸਿੰਘ ਫੌਜਾਂ ਵੱਲੋਂ, ਜੋ ਕਿ ਗੁਰੂ ਕੀ ਫੌਜ ਹੈ, ਔਰ ਇਨ ਫੌਜਾਂ ਨੇ ਇੱਕ ਉਪਰਾਲਾ ਪਿਛਲੇ ਛੇ ਸਾਲਾਂ ਤੋਂ ਕੀਤਾ ਹੈ ਜਲੰਧਰ ਦੇ ਵਿੱਚ, ਜੋ ਕਿ ਨਿਹੰਗ ਸਿੰਘ ਤਿਆਰ ਬਰ ਤਿਆਰ ਘੋੜਿਆਂ ਤੇ ਆਪਣੇ ਕਰਤੱਵ ਦਿਖਾਉਂਦੇ ਹੋਏ, ਜੋ ਕਿ ਮ- ਮਲਟਨ ਪਾਰਕ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਇਹ ਨਿਹੰਗ ਸਿੰਘ ਵਹ ਜੋ ਗੁਰੂ ਨੇ ਸ- ਗੁਰੂ ਲਾਡਲੀਆਂ ਫੌਜਾਂ ਨੂੰ ਸਿੱਖਿਆ ਦਿੱਤੀ ਘੋੜਸਵਾਰਾਂ ਦੀ, ਉਹਨਾਂ ਨੂੰ ਕਰਤੱਵ ਦਿਖਾਣਗੇ। ਸੋ ਮੇਰੀ ਬੇਨਤੀ ਹੈ ਕਿ ਭਵਨਪ੍ਰੀਤ ਜੀ ਜੋ ਇਹ ਉਪਰਾਲਾ ਕਰਦੇ ਹਨ, ਇਹਨਾਂ ਨੂੰ ਸਮੂਹ ਸਿੰਘ ਸਭਾਵਾਂ, ਧਾਰਮਿਕ ਜਥੇਬੰਦੀਆਂ, ਸੇਵਾ ਸੁਸਾਇਟੀਆਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਵੇ ਤਾਂ ਕਿ ਇਹ ਜੋ ਸਾਡੀਆਂ ਫੌਜਾਂ ਹਨ, ਇਹ ਚੜ੍ਹਦੀਆਂ ਕਲਾਂ ਵਿੱਚ ਰਹਿਣ ਔਰ ਆਪਣੇ ਬੱਚੇ ਔਰ ਪਰਿਵਾਰਾਂ ਨੂੰ ਆਪਾਂ ਇਸ ਮੁਹੱਲੇ ਦੇ ਵਿੱਚ ਲਿਆ ਕੇ ਦਿਖਾਈਏ ਕਿ ਸਾਡੇ ਜੋ ਪੂਰ ਪੂਰਵ ਪੁਰਸ਼ ਸਨ ਨਿਹੰਗ ਸਿੰਘ, ਉਹ ਕਿਸ ਤਰ੍ਹਾਂ ਫੌਜਾਂ ਲੜਦੀਆਂ ਸਨ ਔਰ ਇਹਨਾਂ ਫੌਜਾਂ ਵਿੱਚ ਕਿੱਦਾਂ ਦੇ ਜੋਸ਼ ਭਰਿਆ ਜਾਂਦਾ ਸੀ। ਇਹ ਜੋਸ਼ ਜੋ ਹੈ ਆਪਣੇ ਬੱਚਿਆਂ ਨੂੰ ਦਿਖਾਈਏ।
ਵਾਹਿਗੁਰੂ ਜੀ ਕੀ ਫਤਿਹ। ਛੇਵਾਂ ਮਹੱਲਾ ਨਿਹੰਗ ਸਿੰਘਾਂ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੀ ਨੂੰ ਮਨਾਇਆ ਜਾ ਰਿਹਾ, ਜੋ ਕਿ ਛੇ ਸੱਤ ਦਸੰਬਰ ਜਲੰਧਰ ਸ਼ਹਿਰ ਦੀ ਧਰਤੀ ਰਾਣੀ ਬਾਗ ਤੋਂ ਸ਼ੁਰੂ ਹੋਊਗਾ, ਜੋ ਕਿ ਪੂਰੇ ਸ਼ਹਿਰ ਦੀਆਂ ਪਰਿਕਰਮਾ ਕਰਦੇ ਹੋਏ ਬਲਟਨ ਪਾਰਕ ਦੁਪਹਿਰ ਤਿੰਨ ਵਜੇ ਮਹੱਲਾ ਪਹੁੰਚੇਗਾ। ਛੇ ਤਰੀਕ ਨੂੰ ਜੋ ਕਿ ਅੰਮ੍ਰਿਤ ਸੰਚਾਰ ਦੁਪਹਿਰ ਬਾਰਾਂ ਵਜੇ ਹੋਵੇਗਾ। ਸ਼ਾਮ ਨੂੰ ਛੇ ਤੋਂ ਲੈ ਕੇ ਦਸ ਵਜੇ ਤੱਕ ਕੀਰਤਨ ਦਰਬਾਰ ਹੋਵੇਗਾ, ਜਿਸ ਵਿੱਚ ਪੰਥ ਦੇ ਕਵੀਸ਼ਰੀ, ਢਾਡੀ, ਰਾਗੀ ਸੰਗਤਾਂ ਨੂੰ ਹਰ ਜਸ ਕਰਾ ਕੇ ਗੁਰੂ ਸੰਗਤਾਂ ਨੂੰ ਨਿਹਾਲ ਕਰਨਗੇ। ਸੱਤ ਤਰੀਕ ਨੂੰ ਜੋ ਕਿ ਮਹਾਨ ਮਹੱਲਾ ਨਿਹੰਗ ਸਿੰਘਾ ਨਿਹੰਗ ਸਿੰਘ ਆਪਣੇ ਘੋੜਿਆਂ 'ਤੇ ਸਵਾਰ ਹੋ ਕੇ ਇੱਕ ਇੱਕ ਘੋੜੇ 'ਤੇ, ਦੋ ਦੋ ਘੋੜਿਆਂ 'ਤੇ, ਛੇ ਛੇ ਘੋੜਿਆਂ 'ਤੇ, ਬਾਰਾਂ ਬਾਰਾਂ ਘੋੜਿਆਂ 'ਤੇ ਜੰਗਜੂ ਕਰਤੱਵ ਬਲਟਨ ਪਾਰਕ ਦੀ ਗਰਾਊਂਡ ਦੁਪਹਿਰ ਤਿੰਨ ਵਜੇ ਦਿਖਾਏ ਜਾਣਗੇ। ਪੂਰੇ ਸ਼ਹਿਰ ਦੀਆਂ ਪਰਿਕਰਮਾ ਕਰਦੇ ਹੋਏ ਜੋ ਕਿ ਨਜ਼ਦੀਕ ਰਾਣੀ ਬਾਗ ਤੋਂ ਆਰੰਭ ਹੋ ਕੇ ਮਿੱਠੂ ਬਸਤੀ ਤੋਂ ਹੁੰਦਾ ਹੋਇਆ ਆਦਰਸ਼ ਨਗਰ, ਅਵਤਾਰ ਨਗਰ, ਨਕੋਦਰ ਚੌਂਕ, ਜੋਤੀ ਚੌਂਕ, ਜੋਤੀ ਚੌਂਕ ਤੋਂ ਹੁੰਦਾ ਹੋਇਆ ਵਰਕਸ਼ਾਪ ਚੌਂਕ, ਵਰਕਸ਼ਾਪ ਚੌਂਕ ਤੋਂ ਬਲਟਨ ਪਾਰਕ ਪਹੁੰਚੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ।